ਜਿਹੜੀ ਖਿੱਚੋਤਾਣ ਹੈ ਇਹ ਜਦੋਂ ਨਾ ਭੀੜ ਪੈ ਜਾਵੇ, ਕੱਲ੍ਹ ਵੀ ਸਾਡੇ ਪ੍ਰਧਾਨ ਜੀ ਨੇ ਉੱਥੇ ਕਿਹਾ, ਜਦੋਂ ਕੋਈ ਭੀੜ ਪਈ ਤੁਸੀਂ ਇਹੀ ਦੇਖਿਓ ਵੀ ਇਹਨਾਂ ਨੇ ਸਿਰ ਜੋੜ ਕੇ ਅਸੀਂ ਸਾਰੇ ਇਕੱਠੇ 2027 ਆ ਉਦੋਂ ਲੜਾਂਗੇ।
ਹੁਣ ਸ਼ਬਦਾਵਲੀ ਵੀ ਬੜੀ ਆਪਾਂ ਨੀਵੇਂ ਪੱਧਰ ਦੀ ਵਰਤੀ ਗਈ ਹੈ ਬੈਂਸ ਵੱਲੋਂ ਤਾਂ ਆਸ਼ੂ ਵੱਲੋਂ।
ਨਹੀਂ ਦੇਖੋ, ਬੜਾ ਮੰਦਭਾਗਾ। ਮੈਂ ਵੈਸੇ ਤਾਂ ਅਸੀਂ ਯੂਥ ਵਾਲੇ ਆ, ਉਹ ਕਹਿੰਦੇ ਜਿਵੇਂ ਚਾਚਿਆਂ ਤਾਇਆਂ ਦੀ ਲੜਾਈ ਦੇ ਵਿੱਚ ਛੋਟੇ ਨਹੀਂ ਬੋਲਦੇ ਹੁੰਦੇ। ਚੱਕ ਥਲ ਦੇ ਵਿੱਚ ਜਿਹੜਾ ਨੁਕਸਾਨ ਪਾਰਟੀ ਦਾ, ਚਲੋ ਐਨੀ how ਫਰਕ ਤਾਂ ਪੈਂਦਾ ਹੀ ਹੈ, ਜੇ ਆਪਾਂ ਡਿਨਾਈ ਕਰੀਏ ਵੀ it's not affecting the party, it is. So ਬੜਾ ਮੰਦਭਾਗਾ ਉਹਦਾ। ਬੈਂਸ ਬ੍ਰਦਰਸ ਕਹਿ ਲਓ ਜਾਂ ਹੋਰ ਵੀ ਜਿੰਨੇ ਵੀ ਜਿਹੜੇ ਨਹੀਂ ਨਾਲ ਐਕਟਿਵਲੀ ਪਾਰਟੀਸਪੇਟ ਕੀਤੇ, ਕੋਈ ਕੋਈ 5-5 4-400 ਵੋਟ ਤਾਂ ਹਰੇਕ ਦੇ ਪੱਲੇ ਹੁੰਦੀ ਹੈ। ਸੋ ਉਹਦਾ ਗੁੱਟਬਾਜੀ ਦਾ ਜਿਹੜਾ ਨੁਕਸਾਨ ਤਾਂ ਜਾਂ ਕਹਿ ਲਓ ਵੀ ਜਿਹੜੇ ਜੇ ਆਪਾਂ ਡਿਨਾਈ ਕਰੀਏ ਨਹੀਂ, ਉਸ ਚੀਜ਼ ਦਾ ਨੁਕਸਾਨ ਤਾਂ ਪਾਰਟੀ ਨੂੰ ਔਰ ਕੈਂਡੀਡੇਟ ਨੂੰ ਹੁੰਦਾ ਹੀ ਹੁੰਦਾ।
22 'ਚ ਵੀ ਗੱਲ ਕਰੀਏ ਤਾਂ ਬੜੀ ਗੁੱਟਬੰਦੀ ਸੀ, ਚਾਹੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, charnjeet singh channi ਦੀ ਗੱਲ ਕਰੀਏ, ਰਾਣਾ ਗੁਰਜੀਤ ਦੀ ਗੱਲ ਕਰੀਏ, sukhjinder singh randhawa, ਕਿੰਨੇ ਆ ਗਰੁੱਪ ਬਣੇ ਹੋਏ ਸੀ।
CM candidate ਹੀ ਅਨਾਉਂਸ ਕਰਤਾ ਸੀ, ਗੁੱਟਬਾਜੀ ਦੀ ਤਾਂ ਕੋਈ ਰਹਿ ਹੀ ਨਹੀਂ ਸੀ ਗਈ। ਔਰ ਲੋਕਾਂ ਨੂੰ ਗੁੱਸਾ ਸੀ, ਦੇ ਵਾਂਟਡ ਅ ਚੇਂਜ, ਉਹਨਾਂ ਨੂੰ ਚੇਂਜ ਚਾਹੀਦੀ ਸੀ ਵੀ ਯਾਰ ਇਹਨਾਂ ਨੂੰ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ। ਔਰ 17 ਦੇ ਵਿੱਚ ਲੋਕਾਂ ਨੇ CM face ਨੂੰ ਵੋਟਾਂ ਪਾਤੀਆਂ।
ਹਰੇਕ ਹਲਕੇ ਦੇ ਵਿੱਚ ਦੋ ਦੋ ਤਿੰਨ ਤਿੰਨ ਉਮੀਦ ਲੋਕ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਾਨੂੰ ਟਿਕਟ ਮਿਲੇ, ਫਿਰ ਉਹ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ।
ਦੇਖੋ ਟਿਕਟ,
ਇਸੇ ਤਰ੍ਹਾਂ ਪ੍ਰਧਾਨਗੀ ਨੂੰ ਲੈ ਕੇ ਵੀ ਹੈ। ਕੀ ਲੱਗਦਾ ਵੀ ਇਹਦੇ ਨਾਲ ਕਾਂਗਰਸ ਦਾ ਨੁਕਸਾਨ ਨਹੀਂ ਕਿਤੇ ਨਾ ਕਿਤੇ?
ਦੇਖੋ ਕਿਤੇ ਨਾ ਕਿਤੇ ਇਹ ਤਾਂ ਡੈਮੋਕ੍ਰੇਸੀ ਹੈ ਜੀ, ਟਿਕਟ ਮੰਗਣਾ ਹਰੇਕ ਬੰਦੇ ਦਾ ਹੱਕ ਹੈ।
ਹੂੰ ਹੂੰ
ਔਰ ਜਿਹੜੀ ਖਿੱਚੋਤਾਣ ਹੈ ਇਹ ਜਦੋਂ ਨਾ ਭੀੜ ਪੈ ਜਾਵੇ, ਕੱਲ੍ਹ ਵੀ ਸਾਡੇ ਪ੍ਰਧਾਨ ਜੀ ਨੇ ਉੱਥੇ ਕਿਹਾ, ਜਦੋਂ ਕੋਈ ਭੀੜ ਪਈ ਤੁਸੀਂ ਇਹੀ ਦੇਖਿਓ ਵੀ ਇਹਨਾਂ ਨੇ ਸਿਰ ਜੋੜ ਕੇ ਅਸੀਂ ਸਾਰੇ ਇਕੱਠੇ 2027 ਆ ਉਦੋਂ ਲੜਾਂਗੇ।
ਹੂੰ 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 ਹੂੰ
17 'ਚ ਵੀ ਇਸ ਤਰ੍ਹਾਂ ਹੋਇਆ ਸੀ। ਇਹ ਜਿਹੜੀ ਧੜੇਬੰਦੀਆਂ ਹੈ, ਗੁੱਟਬਾਜੀ ਹੈ, ਇਹ ਥੋੜ੍ਹੀਆਂ ਬਹੁਤੀਆਂ ਹਰੇਕ ਪਾਰਟੀ ਚੱਲਦੀਆਂ ਰਹਿੰਦੀਆਂ।
ਹੂੰ ਪਰ ludhiana ਨਹੀਂ ਲੜਿਆ ਸਿਰ ਜੋੜ ਕੇ,
ਪਰ ਲੁਧਿਆਣੇ ਦੇ ਵਿੱਚ ਕਾਰਨ ਪ੍ਰਧਾਨ ਜੀ ਰਹੇ ਆ ਉੱਥੇ, ਜਿੱਥੇ ਬਿਲਕੁਲ ਮੈਂ ਵੀ ਨਾਲ ਹੀ ਸੀ, ਅਸੀਂ ਉੱਥੇ ਸੀ, ਜਿੱਥੇ ਉਹਨਾਂ ਦੀ ਲੋੜ ਪਈ ਆ ਕਾਗਜ਼ ਭਰਾਉਣ ਉਹ ਗਏ ਨੇ।
ਤੁਹਾਡੇ ਜ਼ਿਲ੍ਹੇ 'ਚ ਆਉਂਦਾ। ਹੂੰ ਹੂੰ
ਆਸ਼ੂ ਜੀ ਨੂੰ ਜਦੋਂ ਸੰਮਣ ਲਿਆ, ਫਿਰ ਯੂ ਟਰਨ ਲੈ ਲਿਆ ਸਰਕਾਰ ਨੇ, ਉੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਹੂੰ ਹੂੰ
ਜਿੱਥੇ ਜਿੱਥੇ ਵੀ ਸੀ ਲੋੜ ਸੀ ਉਹਨਾਂ ਦੀ, ਉਹਨਾਂ ਨੇ ਡਿਊਟੀ ਨਿਭਾਈ।
ਹੂੰ ਪਰ ਉਸ ਤੋਂ ਬਾਅਦ ਬੜੀ ਬਹਿਸਬਾਜ਼ੀ ਚੱਲੀ ਹੈ simranjeet singh bains ਤੇ ਉਹ ਕੜਵਲ ਜਦੋਂ ਕਾਂਗਰਸ ਦੇ ਵਿੱਚ ਜੁਆਇਨ ਹੁੰਦੇ ਆ ਦੁਬਾਰੇ ਤਾਂ ਉਸ ਦਾ ਬੜਾ ਵਿਰੋਧ ਹੋਇਆ। ਉਸ ਨੂੰ ਲੈ ਕੇ ਬੜੀ ਇੱਕ ਦੂਜੇ ਦੇ ਉੱਤੇ ਹੁਣ ਸ਼ਬਦਾਵਲੀ ਵੀ ਬੜੀ ਆਪਾਂ ਨੀਵੇਂ ਪੱਧਰ ਦੀ ਵਰਤੀ ਗਈ ਹੈ ਬੈਂਸ ਵੱਲੋਂ ਤਾਂ ਆਸ਼ੂ ਵੱਲੋਂ।
ਨਹੀਂ ਦੇਖੋ, ਬੜਾ ਮੰਦਭਾਗਾ।
ਹੂੰ
ਮੈਂ ਵੈਸੇ ਤਾਂ ਅਸੀਂ ਯੂਥ ਵਾਲੇ ਹਾਂ, ਉਹ ਕਹਿੰਦੇ ਜਿਵੇਂ ਚਾਚਿਆਂ ਤਾਇਆਂ ਦੀ ਲੜਾਈ ਦੇ ਵਿੱਚ ਛੋਟੇ ਨਹੀਂ ਬੋਲਦੇ ਹੁੰਦੇ, ਇਹ ਅਸੀਂ ਤਾਂ ਮੈਂ ਪਰ ਬੜਾ ਮੰਦਭਾਗਾ।
ਹੂੰ ਨਹੀਂ, ਮਤਲਬ ਐਜ਼ ਏ ਆਪਾਂ ਪਰਸਨਲ ਐਕਸਪੀਰੀਅੰਸ ਕੀ ਕਹਿੰਦੇ?
ਦੇਖੋ ਮੈਂ ਕਹਿੰਦਾ ਚਾਹੇ ਉਹ ਕੜਵਲ ਸਾਹਿਬ ਬੋਲੇ ਆ, ਚਾਹੇ ਬੈਂਸ ਸਾਹਿਬ ਬੋਲੇ ਆ, that's very unfortunate.
ਹੂੰ ਹੂੰ
After all ਹੈ ਤਾਂ ਕਾਂਗਰਸੀ ਸਾਰੇ, ਠੀਕ ਹੈ ਜੀ।
ਹੂੰ
ਉਹ ਜੇ ਕੋਈ ਹੋਇਆ ਵੀ ਉਹ ਆਪਣਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹ ਚੱਕ ਥਲ ਦੇ ਵਿੱਚ ਜਿਹੜਾ ਨੁਕਸਾਨ ਪਾਰਟੀ ਦਾ, ਚਲੋ ਐਨੀ how ਫਰਕ ਤਾਂ ਪੈਂਦਾ ਹੀ ਹੈ, ਜੇ ਆਪਾਂ ਡਿਨਾਈ ਕਰੀਏ ਵੀ it's not affecting the party, it is.
ਹੂੰ ਹੂੰ ਹੂੰ
ਸੋ ਬੜਾ ਮੰਦਭਾਗਾ ਉਹਦਾ।
ਕੀ ਲੱਗਦਾ ਹੈ ਆਸ਼ੂ ਚ ਹੰਕਾਰ ਸੀਗਾ, ਜਿਵੇਂ ਬੈਂਸ ਨੇ ਕਿਹਾ ਕਿ ਹੰਕਾਰ ਕਰਕੇ ਹਾਰਿਆ, ਵੀ ਹੰਕਾਰ ਹਾਰਿਆ ਕਹਿੰਦੇ?
ਨਹੀਂ, ਦੇਖੋ ਉਹ ਪਲੋਟਿੰਗ ਉਹਨਾਂ ਨੇ ਇੱਕ, ਦੇਖੋ ਇਹ ਜਿਹੜੀ ਦਿੱਲੀ ਵਾਲੀ ਟੀਮ ਹੈ, ਇਹ ਬੜੀ ਫੇਮਸ ਹੈ ਇਸ ਚੀਜ਼ ਨੂੰ।
ਹੂੰ
PR ਇਹਨਾਂ ਨੇ ਲਿਆ ਕੇ ਲੱਖ ਲੱਖ 2-2 ਲੱਖ ਰੁਪਏ ਦੇ ਬਾਹਰਲੇ ਸੂਬਿਆਂ 'ਚ ਬਿਠਾਏ ਹੋਏ ਆ ਇੱਥੇ।
ਹੂੰ ਨਹੀਂ, ਬੈਂਸ ਨੂੰ ਉਹਨਾਂ ਨੇ ਕਿਹਾ ਬੋਲਣ ਦੇ ਲਈ?
ਉਹ ਤਾਂ ਵਿਧਾਨ ਸਭਾ ਦੀ ਕਾਰਵਾਈ ਨਾਲ ਨਹੀਂ, ਉਹਨਾਂ ਨੇ ਨਹੀਂ ਕਿਹਾ ਹੋਣਾ। ਚਲੋ ਉਹਨਾਂ ਦੀ ਤਲਖੀ ਆ ਗਈ ਵੀ ਉਹਨਾਂ ਦੇ ਕੜਵਲ ਦੇ ਨਾਲ ਸੰਬੰਧ ਸੁਖਾਵੇਂ ਨਹੀਂ ਹੈ, ਕੜਵਲ ਵਾਸ ਜੁਆਇਨ ਕਰਾ ਲਿਆ ਸੀਗਾ।
ਹਾਂ ਹਾਂ ਹੂੰ ਹੂੰ
ਸੋ ਉਹਨਾਂ ਨੇ ਮੈਨੂੰ ਲੱਗਦਾ ਉਹ ਰਿਟੈਲੀਏਟ।
ਤੁਹਾਨੂੰ ਲੱਗਦਾ ਵੀ ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਆਪ ਵਾਲਿਆਂ ਦੀ ਕੁਛ ਨਾ ਕੁਛ ਸਾਜ਼ਿਸ਼ ਹੈ?
ਨਹੀਂ, ਆਪ ਨਹੀਂ। ਦੇਖੋ ਜਦੋਂ ਤੁਸੀਂ ਇੱਕ ਚੀਜ਼ ਝੂਠ ਨੂੰ ਝੂਠ ਨੂੰ ਜਦੋਂ ਨਾ ਕਹਿੰਦੇ ਸੱਚ ਬਣ ਜਾਂਦਾ, ਵਾਰ-ਵਾਰ ਤੁਸੀਂ ਇੱਕੋ ਗੱਲ ਕਰੀ ਜਾਣੀ, ਉੱਥੇ ਪੋਸਟਰ ਲਾ ਤੇ ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ, ਕੌਣ ਉਹ ਸੰਜੀਵ ਅਰੋੜਾ।
ਹਾਂ ਹੂੰ
ਚਲੋ ਜਿੱਤ ਗਏ ਉਹ, ਠੀਕ ਹੈ, ਠੀਕ ਹੈ, ਸਾਰਾ ਪੰਜਾਬ ਲਿਆ ਕੇ ਬਿਠਾਤਾ, 3 ਮਹੀਨੇ ਪਹਿਲਾਂ ਟਿਕਟ ਦੇਤੀ, CM ਦਾ OSD ਉੱਥੇ ਦਿਨ ਰਾਤ ਬੈਠਾ ਰਿਹਾ, ਠੀਕ ਹੈ ਜੀ।
ਹੂੰ ਹੂੰ ਹੂੰ
ਕਿਸ ਤਰ੍ਹਾਂ ਦੇ ਨਾਲ ਜਿਹੜੇ ਰਿਟਾਇਰ ਹੋਏ EMPLOYEES ਨੇ, ਕੋਈ ਬਿਜਲੀ ਬੋਰਡ ਦਾ, ਕਾਰਪੋਰੇਸ਼ਨ ਦਾ, ਉਹਨਾਂ ਨੇ ਲਿਸਟਾਂ ਕਢਾਈਆਂ। ਮੈਂ ਤੁਹਾਨੂੰ ਮਤਲਬ ਕਿਹੜੇ ਤਰੀਕੇ ਨਾਲ election ਲੁੱਟੀ ਗਈ ਆ, ਉਹ ਤਾਂ ਸਾਰੇ ਭਲੀ ਭਾਂਤ ਜਾਣੂ ਇਸ ਚੀਜ਼ ਦਾ।
ਹੂੰ
ਉਹ ਸੋ ਵਾਰ-ਵਾਰ ਇੱਕੋ ਗੱਲ ਕਹੀ ਜਾਣਾ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਐਂ ਲੱਗ ਜਾਂਦਾ ਵੀ ਪਤਾ ਨਹੀਂ ਕਿੰਨਾ ਕੁ ਸੱਚ ਹੈ।
ਹੂੰ ਹੂੰ ਨਹੀਂ, ਬੈਂਸ ਕਹਿੰਦਾ ਜੇ ਅਸੀਂ ਗਏ ਸੀਗੇ, ਜੇ ਸਾਨੂੰ ਕਹਿੰਦੇ 10-15 ਹਜ਼ਾਰ ਵੋਟ ਤਾਂ ਅਸੀਂ ਵੈਸੇ ਹੀ ਪਵਾ ਦੇਣੀ ਸੀ, ਕਹਿੰਦੇ ਅਸੀਂ ਜਿਤਾ ਦਿੰਦੇ ਸੀਗੇ।
ਨਹੀਂ ਦੇਖੋ, 2 ਵਾਰੀ MLA ਰਹੇ।
ਤੁਹਾਡਾ ਤਾਂ ਮੈਂ ਤਾਂ ਪੁੱਛ ਰਿਹਾ ਕਿ ਤੁਹਾਡਾ ਜ਼ਿਲ੍ਹਾ ਹੈ, ਤੁਹਾਨੂੰ ਜ਼ਿਆਦਾ ਨੌਲੇਜ ਹੋਊ ਉੱਥੋਂ ਬਾਰੇ।
ਨਹੀਂ, ਮੈਂ ਬਿਲਕੁਲ ਇਸ ਚੀਜ਼ ਦਾ ਦੇਖੋ ਕਿਤੇ ਨਾ ਕਿਤੇ ਨੁਕਸਾਨ ਤਾਂ ਹੋਇਆ ਹੀ ਆ।
ਹੂੰ
ਜਿਹੜੇ ਆਪਣੇ ਬੈਂਸ ਬ੍ਰਦਰਸ ਕਹਿ ਲਓ ਜਾਂ ਹੋਰ ਵੀ ਜਿੰਨੇ ਵੀ ਜਿਹੜੇ ਨਹੀਂ ਨਾਲ ਐਕਟਿਵਲੀ ਪਾਰਟੀਸਪੇਟ ਕੀਤੇ, ਕੋਈ ਕੋਈ 5-5 4-400 ਵੋਟ ਤਾਂ ਹਰੇਕ ਦੇ ਪੱਲੇ ਹੁੰਦੀ ਹੈ।
ਹੂੰ ਹੂੰ
ਸੋ ਉਹਦਾ ਗੁੱਟਬਾਜੀ ਦਾ ਜਿਹੜਾ ਨੁਕਸਾਨ ਤਾਂ ਜਾਂ ਕਹਿ ਲਓ ਵੀ ਜਿਹੜੇ ਜੇ ਆਪਾਂ ਡਿਨਾਈ ਕਰੀਏ ਨਹੀਂ, ਉਸ ਚੀਜ਼ ਦਾ ਨੁਕਸਾਨ ਤਾਂ ਪਾਰਟੀ ਨੂੰ ਔਰ ਕੈਂਡੀਡੇਟ ਨੂੰ ਹੁੰਦਾ ਹੀ ਹੁੰਦਾ।
ਹੂੰ ਹੂੰ ਕੀ ਉਮੀਦ ਰੱਖੀ ਜਾ ਸਕਦੀ ਹੈ ਕਿ 2027 ਦੇ ਵਿੱਚ ਕਾਂਗਰਸ ਇਕਜੁੱਟ ਹੋ ਕੇ ਲੜੂਗੀ ਔਰ ਗੁੱਟਬੰਦੀ ਤੋਂ ਦੂਰ ਹੋ ਕੇ ਕਿਤੇ ਨਾ ਕਿਤੇ? ਕਿਉਂਕਿ ਜੇ ਆਪਾਂ 22 'ਚ ਵੀ ਗੱਲ ਕਰੀਏ ਤਾਂ ਬੜੀ ਗੁੱਟਬੰਦੀ ਸੀ, ਚਾਹੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, charnjeet singh channi ਦੀ ਗੱਲ ਕਰੀਏ, ਰਾਣਾ ਗੁਰਜੀਤ ਦੀ ਗੱਲ ਕਰੀਏ, sukhjinder singh randhawa, ਕਿੰਨੇ ਆ ਗਰੁੱਪ ਬਣੇ ਹੋਏ ਸੀਗੇ।
ਨਹੀਂ ਦੇਖੋ, ਗੁੱਟਬਾਜੀ ਐਜ਼ ਸੱਚ ਕੋਈ ਨਹੀਂ। ਉਹ 22 'ਚ ਤਾਂ CM candidate ਹੀ ਅਨਾਊਂਸ ਕਰਤਾ ਸੀ, ਗੁੱਟਬਾਜੀ ਦੀ ਤਾਂ ਕੋਈ ਰਹਿ ਹੀ ਨਹੀਂ ਸੀ ਗਈ।
ਹੂੰ
ਉਹ ਤਾਂ ਇਹਨਾਂ ਨੇ ਦਿੱਲੀ ਆਪਣੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸੁਪਨੇ ਇੰਨੇ ਦਿਖਾਤੇ ਔਰ ਲੋਕਾਂ ਨੂੰ ਗੁੱਸਾ ਸੀ, ਦੇ ਵਾਂਟਡ ਅ ਚੇਂਜ, ਉਹਨਾਂ ਨੂੰ ਚੇਂਜ ਚਾਹੀਦੀ ਸੀ ਵੀ ਯਾਰ ਇਹਨਾਂ ਨੂੰ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ।
ਹੂੰ ਹੂੰ
ਔਰ 17 ਦੇ ਵਿੱਚ ਲੋਕਾਂ ਨੇ CM face ਨੂੰ ਵੋਟਾਂ ਪਾਤੀਆਂ, 22 'ਚ ਹੁਣ ਇਹਨਾਂ ਨੇ ਪਾਰਟੀ ਦੀ ਹਵਾ 'ਚ ਵੋਟ ਪਾਤੀ, ਕੈਂਡੀਡੇਟ ਦੇਖੇ ਨਹੀਂ ਕਿਸੇ ਨੇ।
ਹੂੰ ਹੂੰ
ਸੋ ਉਹਨਾਂ ਨੇ ਲੋਕਾਂ ਨੇ ਚੇਂਜ ਦੇਖਣ ਵਾਸਤੇ ਉਹਨਾਂ ਨੇ ਇੱਕ ਮੌਕਾ ਦਿੱਤਾ ਸੀ। ਗੁੱਟਬਾਜੀ ਉਸ ਐਸ ਸੱਚ ਕਾਂਗਰਸ ਦੀ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਉਹਦਾ ਨੁਕਸਾਨ ਹੋਇਆ। ਇੱਕ ਹਵਾ ਹੀ ਸੀ ਔਰ ਉਹ ਜਿਵੇਂ ਤੂਫਾਨ ਕਹਿੰਦੇ ਆਉਂਦਾ ਹੁੰਦਾ, ਉਹ ਚਲਿਆ ਵੀ ਛੇਤੀ ਜਾਂਦਾ। ਸੋ ਅੱਜ election ਕਰਾ ਕੇ ਦੇਖ ਲੈਣ ਇਹ ਆਪਦੇ ਬਿਨਾਂ ਅਮਲੇ ਫੈਲੇ ਤੋਂ, ਤਾਂ ਵੀ ਇਹਨਾਂ ਦਾ ਹਸ਼ਰ ਕੀ ਹੁੰਦਾ 92 ਐਮਐਲਏ ਦਾ।
ਪਰ ਕਈਆਂ ਨੇ ਅਸਤੀਫੇ ਦਿੱਤੇ election ਹਾਰਨ ਤੋਂ ਬਾਅਦ, ਚਾਹੇ ਆਸ਼ੂ ਦੀ ਗੱਲ ਕਰੀਏ, ਚਾਹੇ ਪ੍ਰਗਟ ਸਿੰਘ ਜੀ ਦੀ ਗੱਲ ਕਰੀਏ, ਉਹਨਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫੇ ਵੀ ਦਿੱਤੇ।
ਉਹਨਾਂ ਦੇ ਪਤਾ ਨਹੀਂ, ਉਹ ਦੇਖੋ ਉਹਨਾਂ ਦਾ ਦੇ ਬੈਸਟ ਨੋ ਕਿ ਉਹਨਾਂ ਦਾ ਕੀ ਕਾਰਨ ਰਿਹਾ ਅਸਤੀਫੇ ਦੇਣ ਦਾ ਜਾਂ ਕੀ ਨਹੀਂ ਗਿਆ, ਉਹ ਤਾਂ ਉਹ ਆਪ ਹੀ ਦੱਸ ਸਕਦੇ ਆ।
ਉਹਨਾਂ ਬਾਰੇ ਤਾਂ ਦੁਬਾਰੇ ਗੱਲ ਹੀ ਨਹੀਂ ਹੋਈ ਉਹਨਾਂ ਦੇ ਅਸਤੀਫੇ ਬਾਰੇ। ਹੂੰ ਹੂੰ
ਅਤੇ ਇਸ ਬਾਰੇ ਮੈਂ ਮਤਲਬ ਕੋਈ ਟਿੱਪਣੀ ਨਹੀਂ ਕਰ ਸਕਦਾ ਵੀ ਉਹਨਾਂ ਨੇ ਡਿਸੀਜਨ ਅਸਤੀਫੇ ਕਿਉਂ, ਰੈਜ਼ੀਗਨੇਸ਼ਨ ਕਿਉਂ ਦਿੱਤੇ ਔਰ ਕਿਉਂ ਐਕਸੈਪਟ ਹੋਏ। They are the best person to comment.
ਹੂੰ Dhaliwal ਸਾਹਿਬ, ਤੁਸੀਂ ਕੀ ਆਪ ਐਜ਼ ਏ ਇੱਕ ਹਿਊਮਨ ਬੀਇੰਗ ਆਪਾਂ ਕਹਿ ਸਕਦੇ ਹਾਂ ਵੀ ਡਿਜ਼ਰਵ ਕਰਦੇ ਹੋ ਕਿ ਤੁਹਾਨੂੰ ਲੱਗਦਾ ਕਿ ਜੇ ਪੰਜਾਬ ਦੇ ਵਿੱਚ ਚਿਹਰੇ ਨੂੰ ਵੋਟ ਪੈਂਦੀ ਹੈ ਜਾਂ ਫਿਰ ਪਾਰਟੀ ਨੂੰ ਵੋਟ ਪੈਂਦੀ ਹੈ, ਵੀ ਸੀਐਮ ਚਿਹਰੇ ਦਾ ਕਿੰਨਾ ਕੁ ਪ੍ਰਭਾਵ ਲੋਕਾਂ ਦੇ ਉੱਤੇ ਹੁੰਦਾ ਹੈ?
ਮੈਨੂੰ ਘੁੰਮਣ ਸਾਹਿਬ, what I feel is ਕਿ ਜਿਹੜੀ 27 ਦੀ election ਆ ਨਾ, ਬੜੀ ਡਿਫਰੈਂਟ election ਹੋਣੀ ਆ।
ਹੂੰ
ਲੋਕਾਂ ਨੇ ਮੁੱਖ ਮੰਤਰੀ ਨੂੰ ਵੀ ਪਾ ਕੇ ਦੇਖ ਲਈ, ਕੈਪਟਨ ਨੂੰ ਪਾਈ, ਕੈਪਟਨ ਸਾਹਿਬ ਦੇ ਸਿਰ 'ਤੇ ਸਰਕਾਰ ਆਈ, ਕਹਿ ਲਓ ਆਪਾਂ, there's nothing to deny about that.
ਹੂੰ ਹੂੰ ਹੂੰ
ਫਿਰ 22 ਦੇ ਵਿੱਚ ਲੋਕਾਂ ਨੇ ਪਾਰਟੀ ਨੂੰ ਪਾ ਕੇ ਦੇਖ ਲਈ, ਚਿਹਰੇ ਦੇਖੇ ਹੀ ਨਹੀਂ, ਕੈਂਡੀਡੇਟ ਹੀ ਨਹੀਂ ਦੇਖੇ, ਅਗਲਾ ਝਾੜੂ 'ਤੇ ਜਾ ਕੇ ਸਿੱਧਾ ਬਟਨ ਦਬਿਆ।
ਹੂੰ ਨਹੀਂ, ਭਗਵੰਤ ਮਾਨ ਸਾਹਿਬ ਨੂੰ ਤਾਂ ਦੇਖਿਆ ਉਹਨਾਂ ਨੇ।
ਨਹੀਂ ਦੇਖਿਆ, ਚਲੋ ਸੀਐਮ ਫੇਸ ਸੀਗਾ, ਪਰ ਮੈਨੂੰ ਐਂ ਲੱਗਦਾ ਵੀ ਜਿਹੜੀ 27 ਦੀ election ਹੋਊਗੀ, ਬੜੀ ਇੰਡੀਵਿਜੂਅਲ ਸੈਂਟਰਿਕ election ਹੋਊਗੀ, ਕੈਂਡੀਡੇਟ ਬੇਸ
ਹਾਂ। ਲੋਕਾਂ ਦੀ ਸੋਚ 'ਚ ਕੋਈ ਫਰਕ ਪਿਆ?
ਪਿਆ।
ਤੁਹਾਨੂੰ ਲੱਗਦਾ ਪਹਿਲਾਂ ਬਦਲਾਅ ਦੀ ਗੱਲ ਹੁੰਦੀ ਸੀਗੀ, ਇੱਕ ਨਵੀਂ ਪਾਰਟੀ ਨੂੰ ਇੰਨਾ ਮੌਕਾ ਦਿੱਤਾ ਕਿ ਪੁਰਾਣੀਆਂ ਪਾਰਟੀਆਂ ਵੱਡੇ ਵੱਡੇ ਲੀਡਰ ਜਿਹੜੇ 22 ਦੇ ਵਿੱਚ ਨੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਦੇਖੋ, ਤਾਂ ਹੀ ਸੀ ਨਾ, ਲੋਕਾਂ ਨੇ ਕੈਂਡੀਡੇਟ ਤਾਂ ਦੇਖਿਆ ਹੀ ਨਹੀਂ ਮੂਹਰੇ।
ਪਰ ਇੰਨਾ ਗੁੱਸਾ ਕਾਂਗਰਸ ਦੇ ਨਾਲ ਕਿਵੇਂ?
ਨਹੀਂ, ਅਕਾਲੀ ਦਲ ਦੇਖੋ, ਤਿੰਨ ਤੇ ਰਹਿ ਗਏ, 25 ਸਾਲ ਰਾਜ ਕਰਨ ਵਾਲੇ ਤਿੰਨ ਤੇ ਰਹਿ ਗਏ।
ਨਹੀਂ, ਪਰ ਪਹਿਲਾਂ ਰੀਸੈਂਟ ਕਾਂਗਰਸ ਦੀ ਸਰਕਾਰ ਸੀ ਨਾ, ਰੀਸੈਂਟ ਕਾਂਗਰਸ ਦੀ ਸਰਕਾਰ ਸੀ।
ਐਂਟੀ ਇਨਕੰਬੈਂਸੀ ਤਾਂ ਹੁੰਦੀ ਹੈ।
ਹੂੰ ਹੂੰ
ਕੈਪਟਨ ਸਾਹਿਬ ਫੇਲ ਸਾਬਤ ਹੋਏ, ਉਹ ਨਿਕਲੇ ਹੀ ਨਹੀਂ ਹੈਗੇ, ਫੀਲਡ 'ਚ ਹੀ ਨਹੀਂ ਗਏ ਹੈਗੇ।
ਹੂੰ
ਚੰਨੀ ਸਾਹਿਬ ਨੂੰ ਜਿੰਨਾ ਕੁ ਟਾਈਮ ਮਿਲਿਆ ਉਹਨਾਂ ਨੇ ਕੀਤਾ।
ਹੂੰ
ਪਰ ਐਤਕੀ ਮੈਨੂੰ ਲੱਗਦਾ ਵੀ ਜਿਹੜਾ 27 ਦੇ ਵਿੱਚ ਆ ਲੋਕਾਂ ਦਾ ਜੋ ਰੁਝਾਨ ਹੈ ਉਹ ਕਾਂਗਰਸ ਪੱਖੀ ਆ, ਔਰ ਮੈਨੂੰ ਪੂਰਨ ਉਮੀਦ ਆ ਕਿ 2027 ਦੇ ਵਿੱਚ ਅਸੀਂ
ਹੂੰ